ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ Baba Deep Singh Sahib ji. Khalsa ਜੀ, ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ। ਕਈ ਵਾਰ ਭੈਣ ਭਰਾਵਾਂ ਦੇ ਕਮੈਂਟ ਆਉਂਦੇ ਨੇ ਕਿ ਸਾਡੇ ਘਰ ਦੇ ਵਿੱਚ ਮੀਟ, ਆਂਡਾ ਤੇ ਸ਼ਰਾਬ ਦਾ ਸੇਵਨ ਹੁੰਦਾ ਹੈ, ਕਿ ਅਸੀਂ ਇਸ ਸਥਿਤੀ ਦੇ ਵਿੱਚ ਘਰ ਦੇ ਵਿੱਚ ਇਹ ਸਭ ਹੋਣ ਦੇ ਬਾਵਜੂਦ ਅਸੀਂ ਪਾਠ ਕਰ ਸਕਦੇ ਹਾਂ ਕਿ ਨਹੀਂ, ਅਸੀਂ ਘਰ ਦੇ ਵਿੱਚ ਜੋਤ ਜਗਾ ਸਕਦੇ ਹਾਂ ਜਾਂ ਨਹੀਂ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਭੈਣ ਭਰਾਵਾਂ ਨੂੰ ਰਿਕੁਐਸਟ ਹੈ ਜੀ, ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜਰੂਰ ਕਰਿਆ ਕਰੋ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜਰੂਰ ਲਗਵਾਇਆ ਕਰੋ ਜੀ। ਖਾਲਸਾ ਜੀ, ਪਹਿਲੀ ਗੱਲ ਤਾਂ ਆਪਾਂ ਇਹ ਕਰਦੇ ਹਾਂ ਜੀ, ਜੇ ਕੋਈ ਇਨਸਾਨ ਚੰਗਾ ਕੰਮ ਕਰਦਾ ਏ ਭਾਵੇਂ ਮਾੜਾ ਕੰਮ ਕਰਦਾ ਏ ਤਾਂ ਉਸ ਦਾ ਨਤੀਜਾ, ਉਸ ਦਾ ਫਲ ਉਸ ਨੂੰ ਹੀ ਭੁਗਤਣਾ ਪੈਂਦਾ ਏ। ਇਸ ਕਰਕੇ ਤੁਹਾਡੇ ਘਰ ਦੇ ਵਿੱਚ ਜੇ ਕੋਈ ਵੀ ਮੀਟ ਆਂਡਾ ਖਾਂਦਾ ਏ ਜਾਂ ਸ਼ਰਾਬ ਪੀਂਦਾ ਏ ਤੇ ਉਸ ਦਾ ਮਾੜਾ ਅਸਰ ਕਦੇ ਵੀ ਤੁਹਾਡੇ ਤੇ ਨਹੀਂ ਆਵੇਗਾ। ਇਸ ਕਰਕੇ ਖਾਲਸਾ ਜੀ, ਤੁਸੀਂ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਤੁਸੀਂ ਆਪਣਾ ਨਿਤਨੇਮ ਕਰ ਸਕਦੇ ਹੋ ਜੀ, ਤੇ ਸ਼ਾਮ ਨੂੰ ਰਹਿਰਾਸ ਸਾਹਿਬ ਵੀ ਕਰ ਸਕਦੇ ਹੋ ਤੇ ਸੌਣ ਤੋਂ ਪਹਿਲਾਂ ਕੀਰਤਨ ਸੋਹਲੇ ਦਾ ਜਾਪ ਵੀ ਕਰ ਸਕਦੇ ਹੋ ਜੀ। ਸ਼੍ਰੀ ਸੁਖਮਨੀ ਸਾਹਿਬ ਦਾ ਜਾਪ ਵੀ ਕਰ ਸਕਦੇ ਹੋ। ਕਹਿਣ ਦਾ ਭਾਵ ਖਾਲਸਾ ਜੀ ਕਿ ਤੁਸੀਂ ਜਿਸ ਵੀ ਸਮੇਂ, ਜਿਸ ਵੀ ਟਾਈਮ, ਜਿਸ ਵੀ ਮਰਜ਼ੀ ਪਾਠ ਦਾ ਜਾਪ ਕਰ ਸਕਦੇ ਹੋ ਜੀ। ਬੇਸ਼ੱਕ ਖਾਲਸਾ ਜੀ ਤੁਹਾਨੂੰ ਮੀਟ, ਆਂਡਾ ਇਹ ਸਭ ਤਿਆਰ ਵੀ ਕਰਨਾ ਪੈਂਦਾ ਏ, ਪਰ ਫਿਰ ਵੀ ਉਸ ਚੀਜ਼ ਦਾ ਤੁਹਾਡੇ ਤੇ ਕੋਈ ਮਾੜਾ ਅਸਰ ਨਹੀਂ ਹੋਵੇਗਾ, ਕਿਉਂਕਿ ਤੁਹਾਡਾ ਮਨ ਸਾਫ਼ ਏ। ਇਸ ਕਰਕੇ ਤੁਸੀਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੀ ਗੁਰਬਾਣੀ ਦਾ ਪਾਠ ਕਰ ਸਕਦੇ ਹੋ ਜੀ, ਜਾਪ ਕਰ ਸਕਦੇ ਹੋ। ਮੇਰਾ ਮੰਨਣਾ ਤਾਂ ਇਹ ਹੈ ਖਾਲਸਾ ਜੀ ਵੀ ਜਿਸ ਘਰ ਦੇ ਵਿੱਚ ਮੀਟ, ਆਂਡਾ, ਸ਼ਰਾਬ ਦਾ ਸੇਵਨ ਹੁੰਦਾ ਹੈ, ਉੱਥੇ ਤਾਂ ਨਿਤਨੇਮ ਵੱਧ ਤੋਂ ਵੱਧ ਕਰਨਾ ਚਾਹੀਦਾ, ਵਧਾਉਣਾ ਚਾਹੀਦਾ ਹੈ। ਕਿਉਂਕਿ ਜਦੋਂ ਤੁਸੀਂ, ਇੱਕ ਤਾਂ ਗੱਲ ਖਾਲਸਾ ਜੀ, ਜਦੋਂ ਤੁਸੀਂ ਪਾਠ ਕਰੋਗੇ ਤਾਂ ਤੁਸੀਂ ਪਾਠ ਉੱਚੀ ਆਵਾਜ਼ ਦੇ ਵਿੱਚ ਕਰਿਆ ਕਰੋ। ਹੋ ਸਕੇ ਤਾਂ ਤੁਸੀਂ ਘਰ ਦੇ ਵਿੱਚ ਮੋਬਾਇਲ ਤੇ, ਟੀਵੀ ਤੇ ਵੀ ਪਾਠ ਲਗਾ ਕੇ ਰੱਖਿਆ ਕਰੋ, ਕਿਉਂਕਿ ਜਦੋਂ ਤੁਹਾਡਾ ਕੋਈ ਵੀ ਜਾਂ ਤੁਹਾਡਾ ਹਸਬੈਂਡ, ਬੱਚਾ ਜੋ ਵੀ ਇਸ ਚੀਜ਼ ਦੀ ਵਰਤੋਂ ਕਰਦਾ ਹੈ ਤਾਂ ਉਹਦੇ ਕੰਨਾਂ ਦੇ ਵਿੱਚ ਗੁਰਬਾਣੀ ਦਾ ਜਿਹੜਾ ਸ਼ਬਦ ਨੇ ਉਹ ਪੈਣ ਤੇ ਕੀ ਪਤਾ ਮਹਾਰਾਜ ਸੱਚੇ ਪਾਤਸ਼ਾਹ ਦੀ ਉਹਨਾਂ ਤੇ ਕਿਰਪਾ ਹੋਵੇ ਤੇ ਉਹ ਇਹ ਸਭ ਚੀਜ਼ਾਂ ਤੋਂ ਦੂਰ ਹੋ ਜਾਣ। ਕਿਉਂਕਿ ਜਦੋਂ ਤੁਸੀਂ ਉੱਚੀ ਆਵਾਜ਼ ਦੇ ਵਿੱਚ ਪਾਠ ਕਰੋਗੇ ਤਾਂ ਤੁਹਾਡੀ ਪੜ੍ਹੀ ਹੋਈ ਗੁਰਬਾਣੀ ਉਹਨਾਂ ਦੇ ਕੰਨਾਂ ਦੇ ਵਿੱਚ ਪਵੇਗੀ ਤੇ ਉਹਨਾਂ ਨੂੰ ਵੀ ਸੋਝੀ ਆ ਜਾਵੇਗੀ।
ਤੇ ਇੱਕ ਗੱਲ ਹੋਰ ਖਾਲਸਾ ਜੀ, ਜਦੋਂ ਵੀ ਤੁਸੀਂ ਪਾਠ ਕਰੋਗੇ, ਘਰ ਦੇ ਵਿੱਚ ਨਿਤਨੇਮ ਕਰੋਗੇ, ਤਾਂ ਤੁਹਾਡੇ ਘਰ ਦਾ ਜੋ ਵੀ ਮੈਂਬਰ ਇਸ ਸੰਗਤ ਦੇ ਵਿੱਚ ਪਿਆ ਹੋਇਆ ਹੈ, ਉਸ ਦੇ ਲਈ ਪਾਠ ਕਰਨ ਉਪਰੰਤ ਅਰਦਾਸ ਜ਼ਰੂਰ ਕਰਿਆ ਕਰੋ ਮਹਾਰਾਜ ਦੇ ਅੱਗੇ ਕਿ ਮਹਾਰਾਜ ਜੀ, ਇਸ ਨੂੰ ਵੀ ਸਿੱਧੇ ਰਸਤੇ ਪਾਓ, ਇਸ ਨੂੰ ਸੋਝੀ ਦਿਓ, ਕਿਉਂਕਿ ਮਹਾਰਾਜ ਸੱਚੇ ਪਾਤਸ਼ਾਹ ਦੀ ਜੋ ਗੁਰਬਾਣੀ ਏ, ਇਹਨੇ ਹੀ ਸਾਰੇ ਦੁੱਖ ਦੂਰ ਕਰਨੇ ਨੇ। ਗੁਰਬਾਣੀ ਦੇ ਵਿੱਚ ਬਹੁਤ ਤਾਕਤ ਏ। ਇਸੇ ਤਰ੍ਹਾਂ ਤੁਸੀਂ ਖਾਲਸਾ ਜੀ ਜਦੋਂ ਅਰਦਾਸ ਬੇਨਤੀ ਕਰਦੇ ਰਹੋਗੇ, ਪਾਠ ਕਰਦੇ ਰਹੋਗੇ, ਤਾਂ ਇੱਕ ਨਾ ਇੱਕ ਦਿਨ ਗੁਰੂ ਨਾਨਕ ਪਾਤਸ਼ਾਹ, ਮਹਾਰਾਜ ਸੱਚੇ ਪਾਤਸ਼ਾਹ ਤੁਹਾਡੀ ਅਰਦਾਸ ਜ਼ਰੂਰ ਪੂਰੀ ਕਰਨਗੇ। ਤੇ ਹੁਣ ਖਾਲਸਾ ਜੀ, ਆਪਾਂ ਕੁਝ ਕੁ ਗੱਲਾਂ ਤੁਹਾਡੇ ਨਾਲ ਜੋਤ ਦੇ ਬਾਰੇ ਵਿੱਚ ਕਰਦੇ ਹਾਂ ਕਿ ਜੋਤ ਲਗਾਉਂਦੇ ਸਮੇਂ ਸਾਨੂੰ ਕੁਝ ਕੁ ਗੱਲਾਂ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਏ। ਖਾਲਸਾ ਜੀ, ਜੋਤ ਦੀ ਸਿੱਖ ਧਰਮ ਦੇ ਵਿੱਚ ਬਹੁਤ ਮਹੱਤਤਾ ਏ। ਖਾਲਸਾ ਜੀ, ਜਦੋਂ ਤੁਸੀਂ ਘਰ ਦੇ ਵਿੱਚ ਜੋਤ ਜਗਾਉਣੇ ਹੋ ਨਾ, ਤਾਂ ਜੋਤ ਜਗਾਉਣ ਤੋਂ ਪਹਿਲਾਂ ਤੁਸੀਂ ਆਪਣੇ ਮਨ ਅੰਦਰ ਦੀ ਜੋਤ ਜ਼ਰੂਰ ਜਗਾਉਣੀ ਏ, ਕਿਉਂਕਿ ਜਦੋਂ ਆਪਣਾ ਮਨ ਹੀ ਸੱਚਾ ਸੁੱਚਾ ਨਹੀਂ ਹੁੰਦਾ ਗਾ, ਤਾਂ ਫਿਰ ਆਪਣੇ ਪਾਠ ਕੀਤੇ ਦਾ ਜਾਂ ਆਪਣੇ ਗੁਰਦੁਆਰਾ ਸਾਹਿਬ ਜਾਣ ਦਾ ਵੀ ਕੋਈ ਫਾਇਦਾ ਨਹੀਂ ਹੁੰਦਾ ਗਾ, ਕਿਉਂਕਿ ਮਹਾਰਾਜ ਸੱਚੇ ਪਾਤਸ਼ਾਹ ਤਾਂ ਆਪਣੇ ਦਿਲਾਂ ਦੀਆਂ ਜਾਣਦੇ ਨੇ, ਆਪਾਂ ਕਿ ਉਹਨਾਂ ਤੋਂ ਨਹੀਂ ਕੁਛ ਵੀ ਲੁਕਾ ਸਕਦੇਗੇ। ਆਪਾਂ ਕਿਸੇ ਬੰਦੇ, ਆਮ ਪਰਸਨ ਦੇ ਸਾਹਮਣੇ ਕੁਛ ਵੀ ਬੋਲ ਸਕਦੇ ਹਾਂ, ਉਹ ਆਪਣਾ ਮਨ ਨਹੀਂ ਪੜ੍ਹਦਾ, ਪਰ ਉਹ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਆਪਣੇ ਮਨਾਂ ਦੀਆਂ ਜਾਣਦੇ ਨੇ, ਸਭ ਜਾਣਦੇ ਨੇ ਉਹ। ਇਸ ਕਰਕੇ ਸਭ ਤੋਂ ਪਹਿਲਾਂ ਤੁਸੀਂ ਆਪਣੇ ਮਨ ਦੇ ਅੰਦਰਲੀ ਜੋਤ ਨੂੰ ਜਗਾਉਣਾ ਹੈ, ਉਸ ਤੋਂ ਬਾਅਦ ਦੇ ਵਿੱਚ ਤੁਸੀਂ ਘਰ ਦੇ ਵਿੱਚ ਜੋਤ ਜਗਾਉਣੀ ਸ਼ੁਰੂ ਕਰਨੀ ਹੈ। ਜਦੋਂ ਤੁਸੀਂ ਘਰ ਦੇ ਵਿੱਚ ਜੋਤ ਜਗਾਉਣੀ ਸ਼ੁਰੂ ਕਰਦੇ ਹੋ ਖਾਲਸਾ ਜੀ, ਤਾਂ ਤੁਸੀਂ ਜੋਤ ਨੂੰ ਉੱਚੀ ਜਗ੍ਹਾ ਤੇ ਜਗਾ ਕੇ ਰੱਖਣਾ ਹੈ, ਨੀਵੀਂ ਜਗ੍ਹਾ ਤੇ ਨਹੀਂ ਰੱਖਣਾ ਗਾ। ਬਹੁਤ ਸਤਿਕਾਰ ਦੇ ਨਾਲ ਬਹੁਤ ਸਾਫ਼ ਸਫਾਈ ਕਰਨੀ ਹੈ, ਕਿਉਂਕਿ ਜਿੱਥੇ ਆਪਾਂ ਜੋਤ ਜਗਾਉਣੀ ਹੈ, ਜਿੱਥੇ ਆਪਾਂ ਗੁਟਕਾ ਸਾਹਿਬ ਰੱਖਦੇ ਹਾਂ, ਉੱਥੇ ਨੇੜੇ ਕੋਈ ਵੀ ਚੀਜ਼ ਇਸ ਤਰ੍ਹਾਂ ਲਿਫਾਫਾ, ਮੋਮੀ ਲਿਫਾਫਾ ਹੁੰਦਾ ਹੈ ਜਿਹੜਾ, ਉਹਨੂੰ ਬਹੁਤ ਜਲਦੀ ਅੱਗ ਲੱਗ ਜਾਂਦੀ ਹੈ। ਇਸ ਤਰ੍ਹਾਂ ਦੀ ਕੋਈ ਵੀ ਚੀਜ਼ ਨੇੜੇ ਨਹੀਂ ਰੱਖਣੀ ਤਾਂ ਕਿ ਕੋਈ ਹਾਦਸਾ ਇਸ ਤਰ੍ਹਾਂ ਦਾ ਨਾ ਵਾਪਰੇ। ਤੇ ਤੁਸੀਂ ਜੋਤ ਜਗਾਉਣ ਦੇ ਸਮੇਂ ਸਭ ਤੋਂ ਪਹਿਲਾਂ ਪੂਰਾ ਸਾਫ਼ ਸਫਾਈ ਦਾ ਧਿਆਨ ਜ਼ਰੂਰ ਰੱਖਣਾ ਹੈ ਜੀ। ਇੱਕ ਨੀਵੀਂ ਜਗ੍ਹਾ ਤੇ ਜੋਤ ਤੁਸੀਂ ਕਦੇ ਨਹੀਂ ਜਗਾਉਣੀ, ਕਿਉਂਕਿ ਜਦੋਂ ਆਪਾਂ ਕਿਸੇ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਜਾਂਦੇ ਹਾਂ ਜੀ, ਜਾਂ ਧੰਨ ਧੰਨ Baba Deep Singh ਸਾਹਿਬ ਜੀ ਦੇ ਦਰ ਤੇ ਸ਼ਹੀਦਾਂ ਸਾਹਿਬ ਜਾਂਦੇ ਹਾਂ, ਤਾਂ ਉੱਥੇ ਵੀ ਆਪਾਂ ਦੇਖਦੇ ਹਾਂ ਜੀ ਜੋਤ ਨੀਵੀਂ ਜਗ੍ਹਾ ਤੇ ਨਹੀਂ ਜਗਦੀ ਹੁੰਦੀ, ਉੱਪਰ ਹੀ ਜਗਦੀ ਹੁੰਦੀ ਆ। ਪਰ ਕਈ ਵਾਰ ਕੀ ਹੁੰਦਾ ਏ ਖਾਲਸਾ ਜੀ, ਕਈ ਭੈਣ ਭਰਾ ਕਹਿੰਦੇ ਨੇ ਕਿ ਅਸੀਂ ਆਪਣੇ ਘਰ ਦੇ ਵਿੱਚ ਜੋਤ ਵੀ ਜਗਾਉਣੇ ਆ, ਪਾਠ ਵੀ ਬਹੁਤ ਕਰਦੇ ਆ, ਪਰ ਸਾਡੇ ਘਰ ਦੇ ਵਿੱਚ ਦੁੱਖ ਫਿਰ ਵੀ ਨਹੀਂ ਜਾਣ ਦਾ ਨਾਮ ਲੈਂਦੇਗੇ।
ਉਹ ਤਾਂ ਕਰਕੇ ਹੋ ਜਾਂਦਾ ਕਿ ਕਈ ਵਾਰ ਆਪਣੇ ਤੋਂ ਨਾ ਜੋਤ ਜਗਾਉਂਦੇ ਸਮੇਂ ਤੇ ਜਾਂ ਆਪਾਂ ਪੂਰਾ ਧਿਆਨ ਨਹੀਂ ਰੱਖਦੇ। ਜਿਵੇਂ ਕਈ ਵਾਰ ਕੀ ਹੁੰਦਾ ਹੈ ਕਿ ਗੁਟਕਾ ਸਾਹਿਬ ਵੀ ਆਪਾਂ ਉਸੇ ਤਰ੍ਹਾਂ ਹੀ ਪਏ ਰਹਿਣ ਦਿੰਦੇ ਹਾਂ ਕਿ ਉਹਨਾਂ ਦੇ ਉੱਪਰ ਇੰਨੀ ਇੰਨੀ ਮਿੱਟੀ ਪਈ ਹੁੰਦੀ ਹੈ, ਆਪਾਂ ਸਾਂਭ ਸੰਭਾਲ ਨਹੀਂ ਰੱਖਦੇਗੇ। ਕਿ ਜਿੰਨੀ ਜ਼ਿਆਦਾ ਆਪਾਂ ਸਫਾਈ ਰੱਖਾਂਗੇ ਓਨੀ ਹੀ ਵਧੀਆ ਗੱਲ ਏ ਖਾਲਸਾ ਜੀ, ਕਿਉਂਕਿ ਸਾਫ਼ ਸਫਾਈ ਰੱਖ ਕੇ ਜੇ ਆਪਾਂ ਹੁਣ ਜੋਤ ਜਗਾਵਾਂਗੇ ਤੇ ਗੁਟਕਾ ਸਾਹਿਬ ਪਏ ਨੇ, ਉਹਨਾਂ ਦਾ ਹੀ ਆਪਾਂ ਅਦਬ ਸਤਿਕਾਰ ਦੇ ਨਾਲ ਆਪਾਂ ਪੋਥੀ ਦਾ ਸਤਿਕਾਰ ਨਹੀਂ ਕਰਾਂਗੇ। ਜੋਤ ਜਗਾਉਣੇ ਆ ਪਰ ਜਿੱਥੇ ਜਗਾ ਕੇ ਰੱਖੀਏ ਉੱਥੇ ਵੀ ਸਾਫ਼ ਸਫਾਈ ਨਹੀਂ ਹੈਗੀ, ਤਾਂ ਇਸ ਕਰਕੇ ਕਈ ਵਾਰ ਆਪਣੇ ਘਰ ਦੇ ਵਿੱਚ ਜ਼ਿਆਦਾ ਦੁੱਖ ਕਲੇਸ਼ ਰਹਿੰਦਾ ਹੈਗਾ। ਤੇ ਖਾਲਸਾ ਜੀ, ਕਈ ਵਾਰ ਨਾ ਕਈ ਭੈਣ ਭਰਾਵਾਂ ਦਾ ਕਮੈਂਟ ਆਉਂਦਾ ਹੈ ਕਿ ਅਸੀਂ ਜਦੋਂ ਪਾਠ ਕਰਨ ਲੱਗਦੇ ਹਾਂ ਜਾਂ ਚੁਪਹਿਰਾ ਸਾਹਿਬ ਕੱਟਦੇ ਹਾਂ ਜਾਂ ਅਸੀਂ ਨਿਤਨੇਮ ਦੇ ਟਾਈਮ ਜੋਤ ਜਗਾਉਂਦੇ ਹਾਂ ਤੇ ਅਸੀਂ ਜੋਤ ਜਗਾ ਕੇ ਪਾਠ ਕਰਦੇ ਹਾਂ, ਪਰ ਉਸ ਤੋਂ ਬਾਅਦ ਦੇ ਵਿੱਚ ਜੋਤ ਜਗਦੀ ਹੁੰਦੀ ਹੈ ਤੇ ਉਸ ਨੂੰ ਅਸੀਂ ਕਿਵੇਂ ਬੁਝਾਈਏ ਕਿ ਜੋਤ ਦੀ ਜਿਹੜੀ ਬੱਤੀ ਏ ਉਹ ਅਸੀਂ ਦੁਬਾਰਾ ਉਸੇ ਦਿਨ ਫਿਰ ਜੋਤ ਜਗਾ ਲਈਏ ਉਸੇ ਹੀ ਬੱਤੀ ਦੇ ਨਾਲ। ਤਾਂ ਖਾਲਸਾ ਜੀ, ਤੁਸੀਂ ਜੋਤ ਨੂੰ ਬੁਝਾਉਣਾ ਨਹੀਂ ਹੈਗਾ। ਤੁਸੀਂ ਜਿਵੇਂ ਪਾਠ ਕਰ ਲੈਂਦੇ ਹੋ, ਸਵੇਰੇ ਉੱਠਦੇ ਹੋ ਅੰਮ੍ਰਿਤ ਵੇਲੇ, ਆਪਣਾ ਨਿਤਨੇਮ ਕਰਦੇ ਹੋ, ਜੋਤ ਜਗਾਉਂਦੇ ਹੋ, ਤਾਂ ਉਸ ਤੋਂ ਬਾਅਦ ਦੇ ਵਿੱਚ ਤੁਸੀਂ ਜਦੋਂ ਪਾਠ ਕਰ ਲੈਂਦੇ ਹੋ ਤਾਂ ਜੋਤ ਜਗਦੀ ਪਈ ਏ, ਤਾਂ ਉਸ ਨੂੰ ਤੁਸੀਂ ਜਗਣ ਦਿਓ। ਜਿੰਨਾ ਟਾਈਮ ਉਸ ਦੇ ਵਿੱਚ ਘਿਓ ਏ ਜੋਤ ਜਗਦੀ ਰਹੇਗੀ, ਜਿਵੇਂ ਜਿਵੇਂ ਘਿਓ ਖਤਮ ਹੋ ਜਾਵੇਗਾ ਉਵੇਂ ਹੀ ਜੋਤ ਵੱਧ ਜਾਵੇਗੀ। ਪਰ ਤੁਸੀਂ ਕੁਛ ਵੀ ਆਪਣੇ ਆਪ ਨਹੀਂ ਕਰਨਾ, ਜੋਤ ਨੂੰ ਨਹੀਂ ਬੁਝਾਉਣਾਗਾ। ਜੋਤ ਆਪਣੇ ਆਪ ਘਿਓ ਜਿਵੇਂ ਖਤਮ ਹੋਵੇਗਾ ਉਵੇਂ ਵੱਧ ਜਾਵੇਗੀ। ਪੁਰਾਣੇ ਸਮੇਂ ਦੇ ਵਿੱਚ ਬਜ਼ੁਰਗ ਖਾਲਸਾ ਜੀ ਬਹੁਤ ਜੋਤ ਦੀ ਮਹੱਤਤਾ ਨੂੰ ਮੰਨਦੇ ਹੁੰਦੇ ਸੀ, ਯਾਨੀ ਕਿ ਬਹੁਤ ਜ਼ਿਆਦਾ ਜੋਤ ਜਗਾਉਂਦੇ ਹੁੰਦੇ ਸੀ। ਪਰ ਹੁਣ ਆਪਾਂ ਕਿਉਂ ਨਹੀਂ ਜਗਾਉਂਦੇ? ਤਾਂ ਖਾਲਸਾ ਜੀ, ਹੁਣ ਅੱਜ ਕੱਲ੍ਹ ਬਾਜ਼ਾਰ ਦੇ ਵਿੱਚੋਂ ਜੋ ਧੂਫ ਮਿਲਦੀ ਅਗਰਬੱਤੀ, ਤੇ ਉਸ ਦੇ ਵਿੱਚ ਕਾਫੀ ਮਿਲਾਵਟ ਹੋਣ ਦੇ ਕਰਕੇ ਉਹ ਆਪਣੇ ਨੱਕ ਦੇ ਲਈ, ਆਪਣੇ ਗਲੇ ਦੇ ਲਈ ਬਹੁਤ ਹਾਨੀਕਾਰਕ ਹੁੰਦੀ ਏ। ਤੇ ਉਸ ਤੋਂ ਵਧੀਆ ਤਾਂ ਜੇ ਆਪਾਂ ਧੂਫ 'ਚ ਲਾਉਣ ਦੇ ਨਾਲੋਂ ਜੋਤ ਜਗਾ ਲਈਏ ਤਾਂ ਉਹ ਸਭ ਤੋਂ ਵਧੀਆ ਹੁੰਦਾ ਹੈ ਜੀ। ਕਿਉਂਕਿ ਧੂਫ ਤੇ ਅਗਰਬੱਤੀ ਜੋ ਹੁੰਦੀ ਏ, ਧੂਫ ਅਗਰਬੱਤੀ, ਉਹਦੇ ਨਾਲੋਂ ਜੋਤ ਦਾ ਜ਼ਿਆਦਾ ਮਹੱਤਵ ਮੰਨਿਆ ਜਾਂਦਾ ਹੈ ਜੀ। ਕਿਉਂਕਿ ਪਹਿਲੇ ਸਮੇਂ ਦੇ ਵਿੱਚ ਬਜ਼ੁਰਗ ਖਾਲਸਾ ਜੀ ਅਗਰਬੱਤੀ ਘਰ ਦੇ ਵਿੱਚ ਸਮਾਨ ਲਿਆ ਕੇ ਤਿਆਰ ਕਰਦੇ ਸਨ, ਜਿਸ ਨੂੰ ਕੋਲਿਆਂ ਵਾਲੀ ਅਗਰਬੱਤੀ ਕਹਿੰਦੇ ਸਨ। ਪਰ ਖਾਲਸਾ ਜੀ, ਕਈ ਲੋਕ ਇੰਨੀ ਨਿੰਦਿਆ ਕਰਦੇ ਨੇ ਅੱਜ ਵੀ ਕਿ ਜੋਤ ਦੇ ਬਾਰੇ ਦੇ ਵਿੱਚ, ਪਰ ਕਿਸ ਤਰ੍ਹਾਂ ਵੀ ਕਰਕੇ ਉਹ ਬੋਲਦੇ ਨੇ, ਉਹਨਾਂ ਦਾ ਕੰਮ ਹੁੰਦਾ ਆ ਬੋਲਣਾ, ਉਹਨਾਂ ਨੂੰ ਬੋਲਣ ਦਿਆ ਕਰੋ। ਤੁਸੀਂ ਉਹਨਾਂ ਦੀ ਗੱਲ ਤੇ ਬਿਲਕੁਲ ਵੀ ਧਿਆਨ ਨਾ ਦਿਆ ਕਰੋ, ਕਿਉਂਕਿ ਜਦੋਂ ਆਪਾਂ ਜੋਤ ਜਗਾਉਣੇ ਆ ਜਾਂ ਤੁਸੀਂ ਵੀ ਘਰ ਦੇ ਵਿੱਚ ਜੋਤ ਜਗਾਉਣੇ ਹੋ, ਤਾਂ ਉਹ ਮਹਾਰਾਜ ਸੱਚੇ ਪਾਤਸ਼ਾਹ ਤੇ ਸ਼ਰਧਾ ਭਾਵਨਾ ਦਾ ਪ੍ਰਤੀਕ ਹੁੰਦਾ ਕਿ ਮਹਾਰਾਜ ਦੇ ਪ੍ਰਤੀ ਆਪਣੀ ਕਿੰਨੀ ਸ਼ਰਧਾ ਭਾਵਨਾ ਹੈ, ਆਪਣਾ ਗੁਰੂ ਤੇ ਕਿੰਨਾ ਵਿਸ਼ਵਾਸ ਹੈ।
ਅੱਜ ਕੱਲ੍ਹ ਆਪਾਂ ਦੇਖਦੇ ਹਾਂ ਧੰਨ ਧੰਨ Baba Deep Singh Sahib ji ਦੇ ਦਰ ਤੇ ਛੋਟੇ ਸਾਹਿਬਜ਼ਾਦਿਆਂ ਦੇ ਉੱਥੇ ਸ਼ਹੀਦਾਂ ਸਾਹਿਬ ਸਾਰੇ ਕਿਤੇ ਹੀ ਜੋਤ ਜਗਦੀ ਏ। ਜੀ ਜਦੋਂ ਆਪਾਂ ਘਰ ਦੇ ਵਿੱਚ ਜੋਤ ਜਗਾਉਣੇ ਆ ਜਾਂ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਜਾਂ ਸ਼ਾਮ ਨੂੰ ਰਹਿਰਾਸ ਦੇ ਸਮੇਂ, ਪਰ ਕਈ ਘਰਾਂ ਦੇ ਵਿੱਚ ਦੋ ਟਾਈਮ ਜੋਤ ਜਗਦੀ ਏ। ਤੇ ਜਦੋਂ ਆਪਾਂ ਪਾਠ ਵੀ ਕਰਦੇ ਹਾਂ, ਕਈ ਵਾਰ ਆਪਣੇ ਘਰ ਦੇ ਵਿੱਚ ਕੋਈ ਦਿੱਕਤ ਪਰੇਸ਼ਾਨੀ ਆਉਂਦੀ ਏ ਜਦੋਂ, ਉਦੋਂ ਆਪਣੇ ਤੋਂ ਕਈ ਵਾਰ ਜੋਤ ਨਹੀਂ ਜਗਦੀ ਜਾਂ ਆਪਣੇ ਤੋਂ ਜਦੋਂ ਕਈ ਵਾਰ ਪਾਠ ਵੀ ਨਹੀਂ ਹੁੰਦਾ, ਤੇ ਆਪਣੇ ਮਨ ਦੇ ਵਿੱਚ ਸਾਰਾ ਦਿਨ ਇਸ ਤਰ੍ਹਾਂ ਇੱਕ ਅਜਬੀ ਜਿਹੀ ਲੱਗੀ ਰਹਿੰਦੀ ਹੈ ਕਿ ਅੱਜ ਮੈਂ ਪਾਠ ਨਹੀਂ ਕੀਤਾ। ਕਈ ਵਾਰ ਆਪਾਂ ਨੂੰ ਇਸ ਤਰ੍ਹਾਂ ਹੁੰਦਾ ਏ, ਸਾਰਾ ਦਿਨ ਇਸ ਤਰ੍ਹਾਂ ਲੱਗੀ ਜਾਂਦਾ, ਸਾਰੇ ਕੰਮਕਾਰ ਆਪਾਂ ਘਰ ਦੇ ਖਤਮ ਕਰ ਲੈਂਦੇ ਹਾਂ, ਪਰ ਉਸ ਦੇ ਬਾਅਦ ਵੀ ਆਪਾਂ ਨੂੰ ਇਸ ਤਰ੍ਹਾਂ ਹੁੰਦਾ ਕਿ ਸ਼ਾਇਦ ਮੇਰਾ ਕੋਈ ਕੰਮ ਰਹਿ ਗਿਆ। ਤਾਂ ਉੱਥੋਂ ਪਤਾ ਲੱਗਦਾ ਹੈ ਕਿ ਆਪਣਾ ਜਦੋਂ ਆਪਾਂ ਇਹ ਚੀਜ਼ ਯਾਦ ਕਰਦੇ ਹਾਂ, ਯਾਦ ਕਰਕੇ ਆਪਾਂ ਨੂੰ ਚੇਤੇ ਆਉਂਦਾ ਹੈ ਕਿ ਆਪਾਂ ਜੋਤ ਨਹੀਂ ਜਗਾਈ, ਪਾਠ ਨਹੀਂ ਕੀਤਾ ਗਾ, ਤੇ ਉਥੋਂ ਆਪਣਾ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਆਪਾਂ ਨੂੰ ਯਾਦ ਆਉਂਦੇ ਨੇ। ਜੇ ਆਪਾਂ ਗੁਰਦੁਆਰਾ ਸਾਹਿਬ ਜਾਣਾ ਹੁੰਦਾ ਤਾਂ ਉਹ ਇੱਕ ਦਿਨ ਹਾਜ਼ਰੀ ਉੱਥੇ ਆਪਾਂ ਨਹੀਂ ਲਗਾਉਂਦੇ, ਤਾਂ ਆਪਾਂ ਨੂੰ ਹੁੰਦਾ ਕਿ ਅੱਜ ਗੁਰਦੁਆਰਾ ਸਾਹਿਬ ਆਪਾਂ ਨਹੀਂ ਗਏ, ਮਹਾਰਾਜ ਦੇ ਚਰਨਾਂ 'ਚ ਜਾ ਕੇ ਨਮਸਕਾਰ ਕਰਕੇ ਨਹੀਂ ਆਏਗੇ। ਤਾਂ ਉੱਥੋਂ ਵੀ ਕੀ ਏ, ਉੱਥੋਂ ਵੀ ਆਪਾਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੂੰ ਯਾਦ ਕਰਦੇ ਹਾਂ। ਤਾਂ ਇਸੇ ਤਰ੍ਹਾਂ ਜਦੋਂ ਆਪਾਂ ਜੋਤ ਜਗਾਉਣੇ ਆ ਜਾਂ ਪਾਠ ਕਰਦੇ ਆ, ਗੁਰਦੁਆਰਾ ਸਾਹਿਬ ਦੇ ਵਿੱਚ ਜਾਂਦੇ ਆ, ਤਾਂ ਉਦੋਂ ਆਪਾਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਇੰਨੇ ਨੇੜੇ ਹੋ ਜਾਂਦੇ ਆ, ਇੰਨਾ ਮਹਾਰਾਜ ਸੱਚੇ ਪਾਤਸ਼ਾਹ ਨੂੰ ਯਾਦ ਰੱਖਦੇ ਆ ਕਿ ਜਿਸ ਦਿਨ ਆਪਾਂ ਨਹੀਂ ਕਰ ਸਕਦੇ, ਆਪਣੀ ਹਾਜ਼ਰੀ ਨਹੀਂ ਲਵਾ ਸਕਦੇ, ਉਸ ਦਿਨ ਵੀ ਆਪਾਂ ਨੂੰ ਵਾਰ-ਵਾਰ ਆਪਣਾ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜ਼ਰੂਰ ਯਾਦ ਆਉਂਦੇ ਨੇ। ਤਾਂ ਸਭ ਤੋਂ ਵਧੀਆ ਗੱਲ ਏ, ਤੁਸੀਂ ਘਰ ਦੇ ਵਿੱਚ ਜੋਤ ਜਗਾਇਆ ਕਰੋ ਜੀ, ਪਾਠ ਕਰਿਆ ਕਰੋ, ਨਿਤਨੇਮ ਜਿੰਨਾ ਕਰ ਸਕਦੇ ਹੋ, ਜੇ ਚੁਪਹਿਰਾ ਸਾਹਿਬ ਕੱਟਦੇ ਹੋ ਤਾਂ ਉਹ ਵੀ ਕੱਟਿਆ ਕਰੋ ਜੀ। ਖਾਲਸਾ ਜੀ, ਮੈਂ ਸਾਰੀਆਂ ਹੀ ਭੈਣਾਂ ਨੂੰ ਇਹ ਰਿਕੁਐਸਟ ਕਰਾਂਗੀ ਕਿ ਤੁਸੀਂ ਘਰ ਦੇ ਵਿੱਚ ਜੋਤ ਜ਼ਰੂਰ ਜਗਾਇਆ ਕਰੋ ਜੀ, ਨਾਲੇ ਪਾਠ ਵੀ ਕਰਿਆ ਕਰੋ, ਕਿਉਂਕਿ ਜਿਹੜੀਆਂ ਭੈਣਾਂ ਨੇ ਉਹਨਾਂ ਦੇ ਵਿੱਚ ਭਰਾਵਾਂ ਦੇ ਮੁਤਾਬਕ ਸ਼ਰਧਾ ਭਾਵਨਾ ਜ਼ਿਆਦਾ ਹੁੰਦੀ ਏ। ਕਿਉਂਕਿ ਜੇ ਆਪਣਾ ਭੈਣਾਂ ਦਾ ਮਹਾਰਾਜ ਸੱਚੇ ਪਾਤਸ਼ਾਹ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਤੇ ਭਰੋਸਾ ਬਣ ਜਾਵੇ ਤਾਂ ਆਪਣਾ ਘਰ ਸਵਰਗ ਬਣ ਜਾਂਦਾ ਏ ਜੀ। ਪਰ ਜੇ ਆਪਾਂ ਇਸ ਤੋਂ ਉਲਟ ਰਸਤੇ ਤੇ ਚੱਲ ਪਵਾਂਗੇ, ਆਪਾਂ ਜਾਦੂ ਟੂਣਿਆਂ ਟੱਪਿਆਂ 'ਚ ਜਾਂ ਪੰਡਤਾਂ ਕੋਲ ਜਾਂ ਹੋਰ ਇਹ ਪਖੰਡੀ ਬਾਬਿਆਂ ਦੇ ਕੋਲ ਜਾਵਾਂਗੇ ਤੇ ਫਿਰ ਘਰ ਬਰਬਾਦ ਵੀ ਹੋ ਜਾਵੇਗਾ। ਇਸ ਕਰਕੇ ਆਪਾਂ ਜ਼ਿਆਦਾ ਭੈਣਾਂ ਨੂੰ ਹੀ ਰਿਕੁਐਸਟ ਕਰਦੇ ਹਾਂ, ਕਿਉਂਕਿ ਮਹਾਰਾਜ ਸੱਚੇ ਪਾਤਸ਼ਾਹ ਤੇ ਸਭ ਤੋਂ ਜ਼ਿਆਦਾ ਭਰੋਸਾ ਲੇਡੀਜ਼ ਦਾ ਹੁੰਦਾ ਹੈ ਜੈਂਟਸ ਦੇ ਮੁਤਾਬਕ।
ਮੁਕਾਬਲੇ, ਕਿਉਂਕਿ ਜਦੋਂ ਆਪਾਂ ਘਰ ਦੇ ਵਿੱਚ ਗੁਰੂ ਸਾਹਿਬ ਦੀ ਜੋਤ ਦਾ, ਪੋਥੀ ਸਾਹਿਬ ਦਾ ਸਤਿਕਾਰ ਕਰਨਾ ਸ਼ੁਰੂ ਕਰ ਦੇਵਾਂਗੇ ਤਾਂ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਜ਼ਰੂਰ ਹੋਵੇਗੀ। ਪਰ ਜੇ ਆਪਾਂ ਸਤਿਕਾਰ ਨਹੀਂ ਕਰਦੇ ਪੋਥੀ ਸਾਹਿਬ ਦਾ, ਜੋਤ ਦਾ, ਤਾਂ ਫਿਰ ਗੁਰੂ ਦੀ ਕਿਰਪਾ ਕਿੱਥੋਂ ਹੋਵੇਗੀ ਜੀ? ਤੁਸੀਂ ਇਸ ਤਰ੍ਹਾਂ ਸਾਰੇ ਹੀ ਭੈਣ ਭਰਾ ਇੱਕ ਮਹੀਨਾ ਕਰਕੇ ਜ਼ਰੂਰ ਦੇਖਿਓ। ਜਦੋਂ ਤੁਸੀਂ ਇੱਕ ਮਹੀਨਾ ਕਰਕੇ ਦੇਖੋਗੇ, ਤੁਹਾਨੂੰ ਆਪਣੇ ਆਪ ਹੀ ਸਾਰਾ ਕੁਝ ਪਤਾ ਲੱਗ ਜਾਵੇਗਾ, ਕਿਉਂਕਿ ਜਦੋਂ ਆਪਣੇ ਮਨ ਨੂੰ ਸ਼ਾਂਤੀ ਮਿਲਦੀ ਏ, ਆਪਣੇ ਘਰ ਦੇ ਵਿੱਚ ਦੁੱਖ ਕਲੇਸ਼ ਦੂਰ ਹੁੰਦੇ ਨੇ, ਕਿਉਂਕਿ ਪੈਸੇ ਦੇ ਨਾਲ ਸਭ ਕੁਝ ਨਹੀਂ ਹੁੰਦਾਗਾ। ਕਈ ਘਰਾਂ ਦੇ ਵਿੱਚ ਬਹੁਤ ਪੈਸਾ ਵੀ ਏ, ਸਭ ਕੁਝ ਏ, ਪਰ ਇੰਨੀਆਂ ਖੁਸ਼ੀਆਂ ਨਹੀਂ ਹੁੰਦੀਆਂ ਜਿੰਨੀਆਂ ਮਹਾਰਾਜ ਸੱਚੇ ਪਾਤਸ਼ਾਹ ਦੇ ਨਾਲ ਜੁੜ ਕੇ ਹੁੰਦੀਆਂ ਨੇ। ਜਦੋਂ ਆਪਾਂ ਗੁਰੂ ਵਾਲੇ ਬਣਦੇ ਹਾਂ, ਗੁਰੂ ਦੇ ਨਾਲ ਜੁੜਦੇ ਹਾਂ, ਬਾਣੀ ਦੇ ਨਾਲ ਵੱਧ ਤੋਂ ਵੱਧ ਜੁੜਦੇ ਹਾਂ, ਫਿਰ ਮਹਾਰਾਜ ਸੱਚੇ ਪਾਤਸ਼ਾਹ ਦੀਆਂ ਖੁਸ਼ੀਆਂ ਪ੍ਰਾਪਤ ਹੁੰਦੀਆਂ ਨੇ। ਕਿਉਂਕਿ ਜੇ ਆਪਾਂ ਨੂੰ ਮਹਾਰਾਜ ਸੱਚੇ ਪਾਤਸ਼ਾਹ ਦੇ ਵੱਲੋਂ ਉਹਨਾਂ ਦੀ ਕਿਰਪਾ ਦੇ ਕਰਕੇ ਆਪਣੇ ਘਰ ਦੇ ਵਿੱਚ ਪੈਸਾ ਏ, ਸਭ ਕੁਛ ਏ, ਤੇ ਪਰ ਆਪਣਾ ਜਿਹੜਾ ਮਨ ਏ ਉਹ ਕਦੇ ਵੀ ਨਹੀਂ ਰੱਜਦਾ ਗਾ। ਆਪਾਂ ਫਿਰ ਵੀ ਕਰੀ ਜਾਂਦੇ ਹਾਂ ਕਿ ਆਪਾਂ ਹੋਰ ਮਾਇਆ ਜੋੜਨੀ, ਹੋਰ ਪੈਸਾ ਜੋੜਨਾ ਏ, ਆਪਾਂ ਇਹ ਕਰਨਾ ਉਹ ਕਰਨਾ ਏ, ਕਿਉਂਕਿ ਬੰਦਾ ਤਾਂ ਖਾਲਸਾ ਜੀ ਕਦੇ ਰੱਜਦਾ ਹੀ ਨਹੀਂ। ਪਰ ਕਈ ਬਹੁਤ ਵਿੱਚ ਤਰਕਵਾਦੀ ਨੇ ਜੋ ਤਰਕ ਕਰਦੇ ਨੇ ਕਿ ਜੋਤ ਨਹੀਂ ਜਗਾਉਣੀ ਚਾਹੀਦੀ, ਪਰ ਇਹ ਪੁਰਾਤਨ ਸਮੇਂ ਤੋਂ ਮਰਿਆਦਾ ਚੱਲਦੀ ਆ ਰਹੀ ਹੈ ਜੀ। ਸ਼ਹੀਦਾਂ ਸਿੰਘਾਂ ਦੇ ਅਸਥਾਨਾਂ ਤੇ ਜੋਤਾਂ ਜਗਦੀਆਂ ਨੇ। ਪਾਵਨ ਪਵਿੱਤਰ ਮਹਾਰਾਜ ਸੱਚੇ ਪਾਤਸ਼ਾਹ ਦੇ ਅਸਥਾਨ ਹਜ਼ੂਰ ਸਾਹਿਬ, ਉੱਥੇ ਵੀ ਜੋਤ ਜਗਦੀ ਏ ਖਾਲਸਾ ਜੀ। ਖਾਲਸਾ ਜੀ, ਤੁਸੀਂ ਇਹਨਾਂ ਕੁਝ ਗੱਲਾਂ ਦਾ ਧਿਆਨ ਜ਼ਰੂਰ ਰੱਖਣਾ ਹੈ। ਜਿੱਥੇ ਜੋਤ ਜਗਾ ਰਹੇ ਹੋ ਉਹ ਜਗ੍ਹਾ ਸਾਫ਼ ਸੁਥਰੀ ਹੋਣੀ ਚਾਹੀਦੀ ਏ ਤੇ ਜੋਤ ਨੂੰ ਨੀਵੀਂ ਜਗ੍ਹਾ ਤੇ ਨਹੀਂ ਲਗਾਉਣਾ, ਉੱਚੀ ਜਗ੍ਹਾ ਤੇ ਲਗਾਉਣੀ ਏ। ਤੇ ਜੇ ਜਦੋਂ ਤੁਸੀਂ ਜੋਤ ਤੁਹਾਡੀ ਜਗਦੀ ਏ ਪਾਠ ਕਰਨ ਤੋਂ ਬਾਅਦ ਵੀ, ਤਾਂ ਜੋਤ ਨੂੰ ਤੁਸੀਂ ਫੂਕ ਮਾਰ ਕੇ ਨਹੀਂ ਬੁਝਾਉਣਾ, ਜਾਂ ਜਿਸ ਤਰ੍ਹਾਂ ਵੀ ਤੁਸੀਂ ਜੇ ਬੁਝਾਉਂਦੇ ਹੋ ਨਹੀਂ ਬੁਝਾਉਣਾ ਗਾ। ਜੋਤ ਆਪਣੇ ਆਪ ਜਿਵੇਂ ਘਿਓ ਖਤਮ ਹੋ ਜਾਵੇਗਾ, ਆਪਣੇ ਆਪ ਵੱਧ ਜਾਵੇਗੀ। ਤੁਸੀਂ ਜੋਤ ਨੂੰ ਪੂਰੇ ਅਦਬ ਸਤਿਕਾਰ ਦੇ ਨਾਲ ਜਗਾਉਣਾ ਹੈ ਜੀ, ਕਿਉਂਕਿ ਇਹ ਗੁਰੂ ਸਾਹਿਬਾਨਾਂ ਦੀ, ਸ਼ਹੀਦਾਂ ਸਿੰਘਾਂ ਦੀ ਯਾਦ ਦੇ ਵਿੱਚ ਜਗਾਈ ਜਾਂਦੀ ਹੈ ਜੀ। ਆਪਾਂ ਛੋਟੇ ਸਾਹਿਬਜ਼ਾਦਿਆਂ ਦੀ ਮੂਵੀ ਦੇ ਵਿੱਚ ਵੀ ਦੇਖਿਆ ਹੈ ਜੀ, ਜਦੋਂ ਸਾਹਿਬਜ਼ਾਦੇ ਸ਼ਹੀਦ ਹੋਏ ਸੀ ਤਾਂ ਉੱਥੇ ਇੱਕ ਬੀਬੀ ਜੋਤ ਜਗਾ ਕੇ ਜਾਂਦੀ ਹੈ। ਚਾਰ ਸਾਹਿਬਜ਼ਾਦਿਆਂ ਦੀ ਆਪਾਂ ਮੂਵੀ ਤਾਂ ਦੇਖੀ ਏ, ਤੇ ਉਹਦੇ ਵਿੱਚ ਜਦੋਂ ਬੀਬੀ ਜੋਤ ਜਗਾ ਕੇ ਜਾਂਦੀ ਏ ਤਾਂ ਉੱਥੇ ਜਿਹੜੇ ਸੈਨਿਕ ਹੁੰਦੇ ਨੇ ਉਹ ਵੀ ਇਹ ਗੱਲ ਕਹਿੰਦੇ ਨੇ ਕਿ ਇਹ ਬੀਬੀ ਆਪਣੀ ਸ਼ਰਧਾ ਨਾਲ ਕਰਕੇ ਜਾਂਦੀ ਏ, ਜਦੋਂ ਆਪਣੀ ਸ਼ਰਧਾ ਨਿਭਾ ਜਾਂਦੀ ਏ ਤੇ ਅਸੀਂ ਇਹਨੂੰ ਚੁੱਕ ਕੇ ਸਾਈਡ ਤੇ ਰੱਖ ਦਿੰਨੇ ਆ।
ਸੋ ਖਾਲਸਾ ਜੀ, ਜੋਤ ਜਗਾਉਂਦੇ ਸਮੇਂ ਇਹਨਾਂ ਕੁਝ ਗੱਲਾਂ ਦਾ ਧਿਆਨ ਤੁਸੀਂ ਜ਼ਰੂਰ ਰੱਖਣਾ ਹੈ। ਪੁਰਾਤਨ ਸਮੇਂ ਦੇ ਵਿੱਚ ਆਪਣੇ ਬਜ਼ੁਰਗ ਜੋਤ ਨੂੰ ਬਹੁਤ ਜ਼ਿਆਦਾ ਮਹੱਤਤਾ ਦਿੰਦੇ ਸੀ ਤੇ ਜੋਤ ਘਰ ਦੇ ਵਿੱਚ ਜਗਾਉਂਦੇ ਵੀ ਸੀ ਤੇ ਉਹ ਉਸ ਸਮੇਂ ਦੇ ਵਿੱਚ ਬਹੁਤ ਵਧੀਆ ਸੀ। ਅੱਜ ਇੰਨੀ ਟੈਕਨੋਲੋਜੀ ਵਧਣ ਦੇ ਬਾਵਜੂਦ ਵੀ, ਇੰਨੀਆਂ ਸਹੂਲਤਾਂ ਹੋਣ ਦੇ ਬਾਵਜੂਦ ਵੀ ਆਪਾਂ ਬਿਲਕੁਲ ਵੀ ਸੁਖਾਲੇ ਨਹੀਂ ਹੈਗੇ ਪਹਿਲਾਂ ਦੇ ਸਮੇਂ ਨਾਲੋਂ, ਕਿਉਂਕਿ ਉਦੋਂ ਬਹੁਤ ਜ਼ਿਆਦਾ ਜੋਤ ਦੀ ਮਹੱਤਤਾ ਮੰਨਦੇ ਸੀ। ਸੁਬਾਹ ਸ਼ਾਮ ਜੋਤ ਜਗਾਉਣੀ, ਕਿਉਂਕਿ ਉਦੋਂ ਲਾਈਟ ਦਾ ਵੀ ਘੱਟ ਪ੍ਰਬੰਧ ਹੁੰਦਾ ਸੀ, ਜਿਸ ਕਰਕੇ ਕਈ ਘਰਾਂ ਦੇ ਵਿੱਚ ਤੇਲ ਦਾ ਦੀਵਾ ਜਗਾਇਆ ਜਾਂਦਾ ਸੀ, ਕਈ ਘਰਾਂ ਦੇ ਵਿੱਚ ਦੇਸੀ ਘਿਓ ਦੀ ਜੋਤ ਜਗਾਈ ਜਾਂਦੀ ਸੀ। ਇਹ ਸੀ ਆਪਣੀ ਅੱਜ ਦੀ ਵੀਡੀਓ ਖਾਲਸਾ ਜੀ। ਮੇਰੇ ਤੋਂ ਬੋਲਦਿਆਂ ਚੱਲਦਿਆਂ ਅਨੇਕਾਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਹੋਣਗੀਆਂ। ਖਾਲਸਾ ਜੀ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ। ਤੁਸੀਂ ਵੀ ਜ਼ਰੂਰ ਵੱਧ ਤੋਂ ਵੱਧ ਗੁਰਬਾਣੀ ਦਾ ਜਾਪ ਕਰਿਆ ਕਰੋ ਜੀ, ਗੁਰਦੁਆਰਾ ਸਾਹਿਬ ਵੀ ਜ਼ਰੂਰ ਜਾਇਆ ਕਰੋ ਜੀ। ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਤੁਹਾਡੇ ਸਾਰਿਆਂ ਤੇ ਬਣੀ ਰਹੇ। ਜਿੰਨੀ ਤੁਸੀਂ ਜ਼ਿਆਦਾ ਗੁਰਬਾਣੀ ਪੜ੍ਹੋਗੇ, ਗੁਰਬਾਣੀ ਦਾ ਜਾਪ ਕਰੋਗੇ, ਓਨੇ ਹੀ ਤੁਹਾਡੇ ਦੁੱਖ ਦੂਰ ਹੋਣਗੇ। ਸੋ ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਨੂੰ ਦੇਖਣ ਦੇ ਲਈ ਖਾਲਸਾ ਜੀ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜਰੂਰ ਕਰਨਾ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਵੀ ਆਪਣੀ ਹਾਜ਼ਰੀ ਜਰੂਰ ਲਗਵਾਇਆ ਕਰੋ ਜੀ। ਧੰਨ ਧੰਨ ਅਮਰ ਸ਼ਹੀਦ Baba Deep Singh ਸਾਹਿਬ ਜੀ, ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਬਖਸ਼ਣਾ, ਮਿਹਰ ਭਰਿਆ ਹੱਥ ਰੱਖਣਾ ਸਾਰਿਆਂ ਤੇ, ਸਰਬੱਤ ਦਾ ਭਲਾ ਕਰਨਾ। ਧੰਨ ਧੰਨ ਅਮਰ ਸ਼ਹੀਦ Baba Deep Singh ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਆਪਣੇ ਬੱਚੇ ਬੱਚੀਆਂ ਸਭ ਦੇ ਕਾਰਜ ਰਾਸ ਕਰਨੇ, ਸਭ ਨੂੰ ਗੁਰਬਾਣੀ ਦੇ ਨਾਲ ਜੋੜਨਾ। ਮਹਾਰਾਜ ਸੱਚੇ ਪਾਤਸ਼ਾਹ ਆਪਣੀ ਕਿਰਪਾ ਬਣਾ ਕੇ ਰੱਖਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।